ਜੇਕਰ ਤੁਸੀਂ ਵੀ ਆਪਣੀਆਂ ਧੀਆਂ ਨੂੰ ਵਿਦੇਸ਼ ਭੇਜਣ ਦੀ ਤਿਆਰੀ ਦੇ ਵਿੱਚ ਹੋ ਤਾਂ ਫਿਰ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੀ ਧੀਆਂ ਨੂੰ ਬਾਹਰ ਭੇਜਣ ਦੇ ਬਾਰੇ ਸੌ ਵਾਰ ਜ਼ਰੂਰ ਸੋਚੋਗੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਲੜਕੀ ਦੇ ਕਿਵੇਂ ਦੇ ਹਾਲਾਤ ਬਾਹਰ ਵਿਦੇਸ਼ ਦੇ ਵਿੱਚ ਨੇ ਤੇ ਹੁਣ ਮਾਪਿਆਂ ਨੂੰ ਗੁਹਾਰ ਲਗਾ ਰਹੀ ਹੈ ਕਿ ਉਸ ਨੂੰ ਵਾਪਿਸ ਪੰਜਾਬ ਲਿਆਂਦਾ ਜਾਵੇ। ਮਾਮਲਾ ਅਜਨਾਲਾ ਦੇ ਪਿੰਡ ਗੁੱਜਾ ਪੀਰ ਤੋਂ ਸਾਹਮਣੇ ਆਇਆ, ਜਿੱਥੇ ਦੀ ਇੱਕ ਲੜਕੀ ਮਸਕਟ ਦੇ ਵਿੱਚ ਫਸੀ ਹੋਈ ਹੈ। ਲੜਕੀ ਨੂੰ ਵਾਪਸ ਲਿਆਉਣ ਲਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਅਪੀਲ ਕੀਤੀ ਗਈ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮੋਟੀ ਤਨਖਾਹ ਦਾ ਲਾਰਾ ਲਗਾ ਕੇ ਉਸਨੇ ਜਿਹੜਾ ਕਿ ਬਾਹਰ ਲੈ ਕੇ ਗਏ ਤੇ ਉੱਥੇ ਹੁਣ ਇੱਕ ਕਮਰੇ ਦੇ ਵਿੱਚ, ਇੱਕ ਘਰ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੋਇਆ ਹੈ। ਉਸਨੇ ਘਰ ਵੇਚ ਕੇ ਆਪਣੀ ਬੇਟੀ ਨੂੰ ਬਾਹਰ ਭੇਜਿਆ ਸੀ, ਪਰ ਉੱਥੇ ਜਾ ਕੇ ਉਸਦੀ ਬੇਟੀ ਦੇ ਨਾਲ ਧੋਖਾ ਹੋਇਆ ਤੇ ਉਸ ਨੂੰ ਕੈਦ ਕਰਕੇ ਰੱਖਿਆ ਹੋਇਆ।
ਉਹਨਾਂ ਸਾਡੀ ਬੇਟੀ ਨੂੰ ਇੱਦਾਂ ਮਤਲਬ ਧੋਖੇ ਦੇ ਵਿੱਚ ਲੈਣ ਦਾ ਵੀ ਮਤਲਬ ਉਹਨਾਂ ਕਿਹਾ ਵੀ ਅਸੀਂ ਮ ਵਧੀਆ ਕਾਰੋਬਾਰ 'ਤੇ ਲਵਾਵਾਂਗੇ, ਹਾਂਜੀ, ਵਧੀਆ ਕਾਰੋਬਾਰ 'ਤੇ ਲਵਾਵਾਂਗੇ। ਮੁੜ ਕੇ ਉਹਨਾਂ ਉੱਥੇ ਖੜ੍ਹ ਕੇ ਅਤੇ ਕੋਈ ਓਮਾਨ ਦੇ ਵਿੱਚ ਖੜ੍ਹ ਕੇ ਅਤੇ ਉਹਨਾਂ ਕੋਈ ਕਾਰੋਬਾਰ ਨਹੀਂ ਦਵਾਇਆ।
ਕਿੱਥੇ ਕਿੱਥੇ ਖੜਿਆ?
ਹਾਂਜੀ, ਉਹ ਮੁੜ ਕੇ ਬੇਟੀ ਜਿਹੜੀ ਸਾਡੀ ਅੰਦਰ ਬੰਦ ਕੀਤੀ ਆ ਅਤੇ ਮੁੜ ਕੇ ਹੁਣ ਆਉਣ ਦੇ ਫੇਰ ਵਾਪਸ ਉੱਥੋਂ ਦੇ ਏਜੰਟ ਨੇ ਉੱਥੋਂ ਦੇ ਏਜੰਟ ਨੇ ਬੰਦ ਕੀਤਾ ਅਤੇ ਹੁਣ ਆਉਣ ਦੇ ਫਿਰ ਪੈਸੇ ਵਾਪਸ ਮੰਗਣ ਡਿਆ ਵੀ ਇੱਕ ਅੱਸੀ ਹਜ਼ਾਰ ਰੁਪਈਆ ਦਿਓ ਅਤੇ ਫਿਰ ਤੁਹਾਡੀ ਕੁੜੀ ਨੂੰ ਵਾਪਸ ਘੱਲਾਂਗੇ ਅਤੇ ਨਾਲ ਟਿਕਟ ਦੇ ਪੈਸੇ ਵੀ ਦਿਓ ਅਤੇ ਫਿਰ ਤੁਹਾਡੀ ਕੁੜੀ ਵਾਪਸ ਆਊਗੀ।
ਬੰਦ ਕਿਹਨੇ ਕੀਤਾ?
ਅਸੀਂ ਚਾਹੁੰਦੇ ਵੀ ਸਾਡੀ ਸਹੀ ਸਲਾਮਤ ਕੁੜੀ ਘਰ ਪਹੁੰਚ ਜੇ ਅਤੇ ਸਾਡੀ ਸਰਕਾਰ ਅਗਾੜੀ ਬੇਨਤੀ ਆ ਅਤੇ bhagwant maan ਜੀ ਦੀ ਅਗਾੜੀ ਬੇਨਤੀ।
ਕਿੰਨੇ ਪੈਸੇ ਕਿੰਨੇ ਪੈਸੇ ਤੁਸੀਂ ਦਿੱਤੇ, ਕਿੱਥੋਂ ਅਰੇਂਜ ਕੀਤਾ, ਪ੍ਰਬੰਧ ਕਿੱਥੋਂ ਕੀਤਾ ਸਾਰੇ ਪੈਸਿਆਂ ਦਾ?
ਇਹ ਮੈਂ ਘਰ ਦੀ ਆਪਣੀ ਜਗ੍ਹਾ ਵੇਚੀ ਸੀ ਜੀ, ਜਗ੍ਹਾ ਵੇਚ ਕੇ ਅਰੇਂਜਮੈਂਟ ਕੀਤਾ ਸੀ। ਗੁੱਜੇ ਪੀਰੋਂ ਜਗ੍ਹਾ ਵੇਚ ਕੇ ਮੈਂ ਮੁੜ ਕੇ ਗੁਮਟਾਲੇ ਚਲ ਗਿਆ ਕਿਰਾਏ 'ਤੇ।
ਕਿੰਨੇ ਪੈਸੇ?
ਇੱਕ ਲੱਖ ਅੱਸੀ ਹਜ਼ਾਰ ਰੁਪਈਆ ਦਿੱਤਾ ਜੀ।
ਲੜਕੀ ਨਾਲ ਗੱਲਬਾਤ ਵੀ ਕੀ ਦੱਸਦੀ ਤੁਹਾਨੂੰ ਹੁਣ ਉਹ?
ਉਹ ਆਂਦੀ ਮੈਂ ਡੈਡੀ ਬੜੀ ਪਰੇਸ਼ਾਨ ਆ, ਮੈਨੂੰ ਆ ਕੇ ਲੈ ਜਾਓ, ਕਿਉਂਕਿ ਮੈਂ ਤਾਂ ਇੱਥੇ ਬਹੁਤ ਮੁਸ਼ਕਿਲ ਕੀਤਾ, ਇਹਨਾਂ ਰੋਟੀ ਪਾਣੀ ਵੀ ਨਹੀਂ ਦਿੰਦੇ ਅਤੇ ਚੌਲਾਂ 'ਤੇ ਲੂਣ ਪਾ ਪਾ ਦੇਈ ਜਾਂਦੇ ਮਾੜਾ ਮੋਟਾ ਅਤੇ ਭੁੱਖਿਆ ਮਰਨ ਡੇ, ਕੋਈ ਸਬਜ਼ੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਧੋਖਾ ਹੋ ਗਿਆ ਮੇਰੇ ਨਾਲ, ਮੈਨੂੰ ਵਾਪਸ ਮੰਗਾ ਲਓ।
ਕਮਰੇ 'ਚ ਬੰਦ।
ਹਾਂ, ਮੈਨੂੰ ਨਹੀਂ, ਕੁਆਰੀ ਹੈ ਭਾਜੀ।
ਕਿੰਨੀ ਉਮਰ ਹੈ ਕੁੜੀ ਦੀ, ਵਿਆਹੀ ਹੈ ਕਿ?
ਹਾਂਜੀ, ਵੀਹ ਸਾਲ ਕੁੜੀ ਦੀ ਉਮਰ ਆ।
ਏਜੰਟਾਂ ਨਾਲ ਗੱਲ ਕੀਤੀ, ਕੀ ਕਹਿੰਦੇ ਤੁਹਾਨੂੰ ਇਹ?
ਏਜੰਟ ਸਾਨੂੰ ਇਹੋ ਕਹਿੰਦੇ ਵੀ ਪੈਸੇ ਪਾ ਦਿਓ ਤੇ ਕੁੜੀ ਨੂੰ ਵਾਪਸ ਲੈ ਜਾਓ, ਟਿਕਟ ਘੱਲ ਦਿਓ ਇੱਧਰੋਂ ਤੇ ਪੈਸੇ ਕੁੜੀ ਨੂੰ ਵਾਪਸ ਲੈ ਜਾਓ। ਸਾਨੂੰ ਸਾਨੂੰ ਭਾਜੀ ਉਹਨਾਂ ਦੇ ਵਿਸ਼ਵਾਸ ਨਹੀਂ, ਮੰਨ ਲਓ ਅੱਜ ਪੈਸੇ ਵੀ ਪਾ ਦਈਏ, ਟਿਕਟ ਵੀ ਘੱਲ ਦੀ, ਕੁੜੀ ਫੇਰ ਨਾ ਵਾਪਸ ਘੱਲਣ।
ਪਹਿਲੋਂ ਕਿੰਨੇ ਪੈਸੇ ਦਿੱਤੇ ਤੁਸੀਂ?
ਇਸ ਮਾਮਲੇ ਸੰਬੰਧੀ ਜਦੋਂ ਪੰਜਾਬ ਦੇ ਐਨਆਰਆਈ ਮਾਮਲਿਆਂ ਬਾਰੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਓਮਾਨ ਗਈ ਗੁੱਜਾ ਪੀਰ ਦੀ ਲੜਕੀ ਕਿਰਨ ਦਾ ਸਾਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆ, ਉਸ ਨੂੰ ਜਲਦ ਭਾਰਤ ਵਾਪਸ ਲਿਆਂਦਾ ਜਾਵੇਗਾ।
ਉਹ ਲੜਕੀ ਨੂੰ ਲਿਆਉਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਲਦੀ ਲੜਕੀ ਵਾਪਸ ਆ ਜਾਊ। ਔਰ ਉਹ ਜਿਹੜਾ ਟਰੈਵਲ ਏਜੰਟ ਹੈ, ਉਹਦੇ ਖਿਲਾਫ, ਲੇਡੀ ਹੈ, ਟਰੈਵਲ ਕੋਈ ਹੋਵੇ, ਉਹ ਤਾਂ ਲੇਡੀ ਹੋਵੇ, ਬੰਦਾ ਹੋਵੇ, ਜਿਹੜਾ ਠੱਗੀ ਮਾਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰੋ। ਹਾਂ, ਧੋਖਾਧੜੀ ਕੀਤੀ ਗਈ ਵਿਚਾਰਿਆਂ ਨੂੰ, ਉੱਥੇ ਜਾ ਕੇ ਘਰ ਵੇਚ ਕੇ ਉਹਨਾਂ ਨੇ ਵਿਚਾਰਿਆਂ ਨੇ ਕੀਤਾ ਇਹੀ ਮੇਰੇ ਕੋਲ ਤੇ ਆ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਦਿੱਤਾ।
ਧੋਖਾਧੜੀ ਕਹਿੰਦੇ ਕੀਤੀ ਗਈ ਸਾਡੇ ਨਾਲ, ਘਰ ਵੇਚ ਕੇ ਪੈਸੇ। ਹਾਂਜੀ, ਇੱਕ ਲੱਖ ਅੱਸੀ ਹਜ਼ਾਰ ਰੁਪਇਆ ਕਹਿੰਦੇ।
ਉਹ ਆਪਾਂ ਕੁੜੀ ਵੀ ਵਾਪਸ ਮੰਗਾਂਗੇ ਤੇ ਟਰੈਵਲ ਏਜੰਟ ਦੇ ਖਿਲਾਫ ਕੇਸ ਵੀ ਦਰਜ ਕਰਾਂਗੇ ਤੇ ਉਹਨੂੰ ਜੇਲ੍ਹ ਦਿਖਾਵਾਂਗੇ। ਠੀਕ ਹੈ।
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਏਜੰਟਾਂ ਦੇ ਵੱਲੋਂ ਧੋਖਾਧੜੀ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਬਾਹਰ ਭੇਜਣ ਦੇ ਨਾਮ ਦੇ ਉੱਤੇ ਲੱਖਾਂ ਰੁਪਏ ਠੱਗੇ ਜਾ ਰਹੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।